ਇਸ ਤਰ੍ਹਾਂ ਸਿਮਰਨ ਕਰਦੇ ਕਰਦੇ ਸਾਨੂੰ ਅੰਮ੍ਰਿਤ ਰਸ ਆਉਂਦਾ। ਜਦੋਂ ਅੰਮ੍ਰਿਤ ਰਸ ਦੀਆਂ ਘੁੱਟਾਂ ਸਾਨੂੰ ਮਿਲਦੀਆਂ ਆ, ਮਨ ਪੀਂਦਾ ਆ, ਤਾਂ ਇਹ ਸੰਸਾਰ ਦੀਆਂ ਸਾਰੀਆਂ ਹੀ ਵਾਸ਼ਨਾਵਾਂ ਤੋਂ ਰੱਜ ਜਾਂਦਾ। ਸਿਮਰਨ ਮਾਰਗ ਦੇ ਉੱਤੇ ਅਸੀਂ ਤੁਰੇ ਹਾਂ, ਪਰ ਹਜੇ ਤੱਕ ਸਾਨੂੰ ਉਹ ਅੰਮ੍ਰਿਤ ਰਸ ਦੀ ਕਿਰਪਾ ਨਹੀਂ ਹੋਈ। ਸਾਨੂੰ ਅੰਮ੍ਰਿਤ ਰਸ ਆਇਆ ਹੀ ਨਹੀਂ। ਸਿਮਰਨ ਤੇ ਅਸੀਂ ਬੈਠਦੇ ਹਾਂ, ਪਰ ਸਾਡਾ ਮੂੰਹ ਮਿੱਠਾ ਨਹੀਂ ਹੋਇਆ। ਦੇਖੋ ਵਾਹਿਗੁਰੂ, ਕੋਈ ਨਾ ਕੋਈ ਤਾਂ ਮਿਸਟੇਕ ਜ਼ਰੂਰ ਹੋਈ ਹੋਵੇਗੀ, ਜਾਂ ਹਜੇ ਸਾਡਾ ਮਨ ਨਿਰਮਲ ਨਹੀਂ ਹੋਇਆ। ਜੋ ਵਿਚਾਰਾਂ ਦੀ ਮੈਲ ਚੜ੍ਹੀ ਆ, ਉਹ ਹਜੇ ਨਾ ਉਤਰੀ ਹੋਊਗੀ। ਜੀਵ ਦਾ ਕੀ ਕਰਮ ਆ ਕਿ ਬਸ ਜੋ ਮਾਲਕ ਨੇ ਸਾਨੂੰ ਸਰੀਰ ਦਿੱਤਾ, ਇਹਦੀ ਸਹੀ ਤਰੀਕੇ ਨਾਲ ਵਰਤੋਂ ਕਰਨੀ। ਕਿਉਂਕਿ ਇੱਕ ਖੇਤ ਮਿਲਿਆ ਆ, ਉਹ ਖੇਤ ਦੇ ਵਿੱਚ ਆਪਾਂ ਬਸ ਬੀ ਬੀਜਣਾ। ਹੁਣ ਹਰ ਇੱਕ ਜੀਵ ਨੂੰ ਖੁੱਲ੍ਹ ਆ ਕਿ ਤੁਸੀਂ ਜਿਹੜਾ ਮਰਜ਼ੀ ਬੀਜ ਬੀਜੋ, ਪਰ ਇਹਦਾ ਫਲ ਜ਼ਰੂਰ ਮਿਲੇਗਾ। ਤੇ ਜਦੋਂ ਕੋਈ ਜੀਵ ਮਾਲਕ ਨੂੰ ਮਿਲਣ ਦੀ ਇੱਛਾ ਰੱਖਦਾ, ਉਹਦੇ ਅੰਦਰ ਦਇਆ ਭਾਵਨਾ ਬਹੁਤ ਜ਼ਿਆਦਾ ਆ ਜਾਂਦੀ, ਸਹਿਣਸ਼ੀਲਤਾ ਵੀ ਆ ਜਾਂਦੀ, ਕਿਸੇ ਦੀ ਨਿੰਦਿਆ ਨਹੀਂ, ਚੁਗਲੀ ਨਹੀਂ। ਹੁਣ ਇੰਨਾ ਜਦੋਂ ਜੀਵ ਦੇ ਅੰਦਰ ਆ ਜਾਂਦਾ, ਉਹ ਸੋਚਦਾ ਕਿ ਮੈਂ ਤਾਂ ਕੁਛ ਕਰਦਾ ਵੀ ਹੈ ਨਹੀਂ, ਫੇਰ ਵੀ ਕਿਰਪਾ ਨਹੀਂ ਹੋ ਰਹੀ। ਜਦ ਕਿ ਸਾਡਾ ਹਜੇ ਮਨ ਉਸ ਸਟੇਜ ਤੇ ਪਹੁੰਚਿਆ ਹੀ ਨਹੀਂ। ਆਪਾਂ ਗੁਰੂ ਸਾਹਿਬ ਜੀ ਕੋਲੋਂ ਪੁੱਛਦੇ ਹਾਂ ਕਿ ਅਸੀਂ ਸਿਮਰਨ ਕਰਦੇ ਹਾਂ, ਪਰ ਸਾਨੂੰ ਅੰਮ੍ਰਿਤ ਰਸ ਨਹੀਂ ਆਇਆ। ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਂਦੇ ਆ, ਸਹਿਜ ਆਨੰਦ ਹੋਆ ਬਡਭਾਗੀ, ਮਨ ਹਰ ਹਰ ਮੀਠਾ ਲਾਇਆ। ਇੱਕ ਇੱਕ ਸ਼ਬਦ ਨੂੰ ਖੋਜ ਕੇ ਪੜ੍ਹਨਾ, ਇਹ ਮਨ ਦੀ ਖੋਜ ਹੈ। ਖੋਜੀ ਬਣ ਕੇ ਗੁਰਬਾਣੀ ਨੂੰ ਪੜ੍ਹਨਾ, ਇਹੀ ਮਨ ਦੀ ਖੋਜ ਹੈ। ਹੁਣ ਕਿੰਨੇ ਜਾਣੇ ਖੋਜਦੇ ਨੇ, ਕੁਛ ਨਹੀਂ ਪਤਾ। ਵਿਚਾਰਾਂ ਦੇ ਵਿੱਚ ਬਾਣੀ ਪੜ੍ਹ ਲੈਂਦੇ ਆ, ਸਮਝ ਨਹੀਂ ਆਉਂਦੀ। ਮਹਾਰਾਜ ਕਹਿੰਦੇ, ਸਹਿਜ ਆਨੰਦ ਹੋਆ ਬਡਭਾਗੀ, ਕਿ ਬੜੇ ਹੀ, ਬੜੇ ਹੀ ਵੱਡੇ ਭਾਗਾਂ ਦੇ ਨਾਲ ਮਹਾਰਾਜ ਕਹਿੰਦੇ ਕੀ ਹੋ ਗਿਆ? ਸਹਿਜ, ਸਹਿਜ ਬਣ ਗਿਆ। ਜਦੋਂ ਸਹਿਜ ਬਣ ਗਿਆ, ਫੇਰ ਕਹਿੰਦੇ ਕੀ ਹੋਇਆ? ਮਨ ਨੂੰ ਆਨੰਦ ਆਇਆ ਬਹੁਤ ਹੀ ਸਾਰਾ। ਅਜਿਹਾ ਆਨੰਦ ਜੋ ਸਾਨੂੰ ਪਹਿਲਾਂ ਕਦੀ ਆਇਆ ਹੀ ਨਹੀਂ। ਅਸੀਂ ਪੈਸਾ ਵੀ ਬਹੁਤ ਦੇਖਿਆ, ਪਰਿਵਾਰਾਂ ਦੇ ਵਿੱਚ ਵੀ ਰਹੇ ਆ, ਕਾਰੋਬਾਰ ਵੀ ਬੜੇ ਸੋਹਣੇ ਚੱਲੇ, ਸਾਰੇ ਸੰਸਾਰਿਕ ਕੰਮ ਕੀਤੇ ਅਸੀਂ, ਪਰ ਕਹਿੰਦੇ ਜਿਹੜਾ ਇੱਧਰ ਆਨੰਦ ਮਿਲਿਆ ਮਿੰਟਾਂ ਸਕਿੰਟਾਂ ਦਾ, ਉਹ ਕਹਿੰਦੇ ਕਦੀ ਜ਼ਿੰਦਗੀ ਦੇ ਵਿੱਚ ਨਹੀਂ ਮਿਲਿਆ। ਸਾਇਲੈਂਟ ਹੋ ਕੇ ਬੈਠੇ ਆ, ਕੋਲ ਆਪਣੇ ਕੋਈ ਵੀ ਨਹੀਂ, ਇਕੱਲੇ ਬੈਠੇ ਆ, ਫੇਰ ਵੀ ਅੰਦਰੋਂ ਹਾਸਾ ਫੁੱਟਦਾ।
ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਆ ਕਿ ਤੁਹਾਡਾ ਸਹਿਜ ਬਣ ਗਿਆ ਸਿਮਰਨ ਕਰਨ ਦੇ ਨਾਲ। ਸਹਿਜ ਆਨੰਦ ਹੋਆ ਬਡਭਾਗੀ, ਭਾਗਾਂ ਵਾਲੇ ਜੀਵਾਂ ਦਾ ਸਹਿਜ ਜਦੋਂ ਬਣਦਾ ਹੈ ਤਾਂ ਉਹਨਾਂ ਨੂੰ ਆਨੰਦ ਆਉਂਦਾ। ਫਿਰ ਉਸ ਤੋਂ ਬਾਅਦ ਕੀ ਘਟਨਾ ਵਾਪਰਦੀ ਹੈ? ਉਸ ਤੋਂ ਬਾਅਦ ਜੋ ਇੱਕ ਵੱਡੀ ਘਟਨਾ ਵਾਪਰਦੀ ਹੈ, ਉਹ ਹੈ ਕਿਰਪਾ ਦੀ ਨਿਸ਼ਾਨੀ। ਮਨ ਹਰ ਹਰ ਮੀਠਾ ਲਾਇਆ। ਉਸ ਪਰਮਾਤਮਾ ਨੇ ਵੇਖਿਆ ਕਿ ਇਹ ਜੀਵ ਸਿਮਰਨ ਕਰਦਾ ਕਰਦਾ ਸਹਿਜ ਦੇ ਵਿੱਚ ਚਲਾ ਗਿਆ। ਫਿਰ ਮਾਲਕ ਨੇ ਆਪ ਮਨ ਨੂੰ ਉਹ ਅੰਮ੍ਰਿਤ ਰਸ ਦਿੱਤਾ। ਮਨ ਹਰ ਹਰ ਮੀਠਾ ਲਾਇਆ। ਨਾਮ ਜਪਣ ਵਾਲਿਆਂ ਨੇ ਬਹੁਤ ਹੀ ਪੁਆਇੰਟ ਲੱਭੇ ਨੇ ਕਿ ਜਿਨ੍ਹਾਂ ਜਿਨ੍ਹਾਂ ਪੁਆਇੰਟਾਂ ਦੇ ਉੱਤੇ, ਅਵਸਥਾ ਦੇ ਉੱਤੇ ਮਨ ਜਾਂਦਾ ਹੈ, ਉੱਥੋਂ ਕਿਹੜੀ ਕਿਹੜੀ ਚੀਜ਼ ਮਨ ਨੂੰ ਹਾਸਲ ਹੁੰਦੀ ਹੈ। ਹੁਣ ਜੇ ਕਿਸੇ ਜੀਵ ਦੇ ਅੰਦਰ ਸਹਿਜ ਧੁਨ ਪ੍ਰਗਟ ਹੋ ਜਾਵੇ, ਸਿਮਰਨ ਕੀਤਾ, ਸਹਿਜ ਧੁਨ ਨੂੰ ਸੁਣਿਆ, ਸੁਣੀ ਗਏ, ਸੁਣੀ ਗਏ, ਸੁਣੀ ਗਏ, ਸਰੀਰ ਸਾਰਾ ਢਿੱਲਾ ਪੈ ਗਿਆ। ਕਿਉਂਕਿ ਜਿੰਨੀ ਚੇਤਨਾ ਸੀ, ਜਿੰਨਾ ਸਰੀਰ ਦੇ ਵਿੱਚ ਧਿਆਨ ਫੈਲਿਆ ਸੀ, ਉਹ ਕਿੱਥੇ ਜਾ ਕੇ ਫੋਕਸ ਹੋ ਗਿਆ? ਅਨਹਦ ਸ਼ਬਦਾਂ ਦੇ ਵਿੱਚ, ਸਹਿਜ ਧੁਨ ਦੇ ਵਿੱਚ। ਜਦੋਂ ਸਹਿਜ ਧੁਨ ਦੇ ਵਿੱਚ ਧਿਆਨ ਲੱਗ ਗਿਆ, ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲੱਗ ਗਿਆ, ਸਾਊਂਡ ਆਫ ਸਾਇਲੈਂਸ ਦੇ ਵਿੱਚ ਧਿਆਨ ਲੱਗ ਗਿਆ, ਫਿਰ ਕੀ ਹੋਇਆ? ਫਿਰ ਸਾਨੂੰ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ। ਕੁਝ ਵੀ ਨਹੀਂ ਮਿੱਠਾ ਖਾਧਾ, ਕੁਝ ਵੀ ਨਹੀਂ, ਪਾਣੀ ਵੀ ਨਹੀਂ ਪੀਤਾ, ਕੋਈ ਮਿੱਠਾ ਵੀ ਨਹੀਂ ਖਾਧਾ, ਮਠਿਆਈ ਨਹੀਂ ਖਾਧੀ, ਫੇਰ ਵੀ ਮੂੰਹ ਇੰਨਾ ਮਿੱਠਾ ਹੋ ਗਿਆ, ਅਜਿਹੀ ਮਿਠਾਸ ਅੰਦਰ ਆਈ ਹੈ, ਇਹ ਵੀ ਕਦੀ ਜ਼ਿੰਦਗੀ ਦੇ ਵਿੱਚ ਅਸੀਂ ਕਿਸੇ ਮਠਿਆਈ ਦੇ ਵਿੱਚ, ਕਿਸੇ ਮਿੱਠੇ ਦੇ ਵਿੱਚ ਅਸੀਂ ਚੱਖੀ ਨਹੀਂ, ਨਹੀਂ ਦੇਖੀ। ਇਹ ਮਿੱਠਾ ਕਿੱਧਰੋਂ ਆਇਆ? ਇਹ ਅੰਮ੍ਰਿਤ ਰਸ ਕਿੱਧਰੋਂ ਆਇਆ? ਮਾਲਕ ਨੇ ਖੁਸ਼ ਹੋ ਕੇ ਮਨ ਬੱਚੇ ਨੂੰ ਦਿੱਤਾ। ਅੰਮ੍ਰਿਤ ਰਸ ਦੀ ਮਨ ਨੂੰ ਜੋ ਖੁਰਾਕ ਮਿਲਦੀ ਹੈ, ਇਹ ਮਨ ਵਾਸਤੇ ਬਹੁਤ ਜ਼ਰੂਰੀ ਆ। ਜੇ ਮਨ ਨੂੰ ਨਾ ਮਿਲੇ ਤਾਂ ਇਹ ਵਿਚਾਰਾਂ ਦੇ ਵਿੱਚ ਕਮਲਾ ਹੋ ਜਾਂਦਾ, ਇਹ ਸ਼ਬਦਾਂ ਤੋਂ ਦੂਰ ਹੋ ਜਾਂਦਾ, ਮਾਲਕ ਦੀ ਆਵਾਜ਼ ਨੂੰ ਇਹ ਸੁਣਦਾ ਨਹੀਂ। ਜੇ ਸੁਣ ਵੀ ਲਵੇ ਤਾਂ ਇਹਨੂੰ ਯਕੀਨ ਨਹੀਂ ਆਉਣਾ, ਇਹਨੂੰ ਸੰਸਾਰ ਦੀ ਤਰ੍ਹਾਂ ਤਰ੍ਹਾਂ ਦੀ ਤ੍ਰਿਸ਼ਨਾ ਲੱਗਣੀ ਆ। ਉਸ ਤ੍ਰਿਸ਼ਨਾ ਦੇ ਵਿੱਚ ਇਹ ਸੰਸਾਰ ਸਾਰਾ ਹੀ ਜਲ ਰਿਹਾ। ਤੇ ਜਿੱਥੇ ਤ੍ਰਿਸ਼ਨਾ ਲੱਗਦੀ ਆ, ਇਹ ਇਲਾਕਾ ਕਿਹੜਾ ਆ? ਇਹ ਕਾਲ ਦਾ ਇਲਾਕਾ ਆ। ਇੱਥੇ ਮਾਇਆ ਦੇ ਤਿੰਨ ਗੁਣ ਨੇ ਜੋ ਸਾਡੇ ਮਨ ਨੂੰ ਭਰਮਿਤ ਕਰਦੇ ਆ। ਜੋ ਆਪਣੇ ਨੇ, ਉਹਨਾਂ ਤੇ ਯਕੀਨ ਆਉਂਦਾ ਨਹੀਂ ਮਨ ਨੂੰ, ਜੋ ਬੇਗਾਨੇ ਨੇ, ਉਹਨਾਂ ਨੂੰ ਇਹ ਆਪਣਾ ਬਣਾ ਲੈਂਦਾ। ਹੁਣ ਆਪਾਂ ਵੇਖਦੇ ਹਾਂ ਨਾ ਕਿ ਜਦੋਂ ਕੋਈ ਜੀਵ ਉਸ ਮਾਲਕ ਵਾਹਿਗੁਰੂ ਦੀ ਵਿਚਾਰ ਕਰਦਾ ਹੈ ਤਾਂ ਵਿੱਚ ਮਨਮੁਖ ਜੀਵ ਵੀ ਹੁੰਦੇ ਨੇ।
ਜੋ ਉਸ ਗੱਲ ਨੂੰ ਨਕਾਰ ਦਿੰਦੇ ਨੇ ਕਿ ਨਹੀਂ ਜੀ, ਇਹ ਤਾਂ ਗੱਲ ਕਿਤੇ ਵੀ ਲਿਖੀ ਨਹੀਂ ਹੈ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਨਹੀਂ ਲਿਖੀ। ਅਸਲ ਵਿੱਚ ਉਹਨਾਂ ਨੇ ਗੁਰਬਾਣੀ ਨੂੰ ਵਿਚਾਰਿਆ ਨਹੀਂ ਹੈ। ਸਿਰਫ ਉਹ ਆਪਣੇ ਮਨ ਦੀ ਜੋ ਮੱਤ ਹੈ, ਜੋ ਦੁਨਿਆਵੀ ਗਿਆਨ ਹੈ, ਉਸ ਨੂੰ ਲੈ ਕੇ ਚੱਲੇ ਨੇ ਤੇ ਉਹਨਾਂ ਦੇ ਅਕੋਰਡਿੰਗ ਹੀ ਉਹ ਗੱਲਾਂ ਕਰਦੇ। ਹੁਣ ਜਦੋਂ ਮਨ ਸਾਡੇ ਦਾ ਸਹਿਜ ਬਣਿਆ, ਮਾਲਕ ਨੇ ਖੁਸ਼ ਹੋ ਕੇ ਅੰਮ੍ਰਿਤ ਰਸ ਦਿੱਤਾ। ਇਹ ਅੰਮ੍ਰਿਤ ਰਸ ਸਾਡੇ ਮਨ ਨੂੰ ਜਦੋਂ ਮਿਲਿਆ, ਮਨ ਸ਼ਾਂਤ ਹੋ ਗਿਆ, ਸਾਰੀਆਂ ਤ੍ਰਿਸ਼ਨਾਵਾਂ ਸ਼ਾਂਤ ਹੋ ਗਈਆਂ। ਹੁਣ ਸੰਸਾਰ ਦਾ, ਹੁਣ ਜੀਵ ਨੂੰ ਪੁੱਛੀਏ ਕਿ ਭਾਈ ਤੈਨੂੰ ਸੰਸਾਰ ਦਾ ਕੀ ਚਾਹੀਦਾ? ਉਹ ਕਹੂਗਾ, ਮੈਨੂੰ ਕੁਛ ਵੀ ਨਹੀਂ ਚਾਹੀਦਾ, ਸਭ ਕੁਝ ਮੇਰੇ ਕੋਲ ਆ, ਜਿੱਦਾਂ ਦਾ ਮੈਨੂੰ ਮਾਲਕ ਦੇਈ ਜਾਂਦੇ ਮੈਂ ਉਹਦੇ ਵਿੱਚ ਖੁਸ਼ ਹਾਂ। ਇਸ ਅੰਮ੍ਰਿਤ ਰਸ ਦਾ, ਇਸ ਅੰਮ੍ਰਿਤ ਰਸ ਦਾ ਜੋ ਕਿਰਪਾ ਮਾਲਕ ਨੇ ਕੀਤੀ ਆ, ਸਾਡੇ ਸਰੀਰ ਦੇ ਉੱਤੇ ਅਸਰ ਪਵੇਗਾ। ਰਸਨਾ ਦੇ ਉੱਤੋਂ ਜਿੱਥੋਂ ਪਹਿਲਾਂ ਆਪਾਂ ਤਰ੍ਹਾਂ ਤਰ੍ਹਾਂ ਦੇ ਬੋਲ ਬੋਲਦੇ ਸੀ, ਦਿਨ ਨੂੰ ਉੱਠ ਕੇ ਕਦੀ ਹੱਸ ਪਏ, ਕਦੀ ਹਾਸੇ ਮਜ਼ਾਕ ਕਰ ਲਏ, ਕਦੀ ਬੇਫਾਲਤੂ ਦੀਆਂ ਗੱਲਾਂ ਕਰ ਲਈਆਂ, ਸੰਸਾਰ ਦੇ ਬੇਫਾਲਤੂ ਦੇ ਕੰਮ ਕਰ ਲਏ, ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਉਹ ਸਭ ਕੁਝ ਬੰਦ ਹੋ ਜਾਂਦਾ। ਕਹਿਣ ਦਾ ਭਾਵ, ਜਿਸ ਰਸਨਾ ਤੋਂ ਅਸੀਂ ਅਗਨ ਬਰਸਾਉਂਦੇ ਸੀ, ਉਹ ਮਾਲਕ ਦੇ ਅੰਮ੍ਰਿਤ ਰਸ ਨੇ, ਜੋ ਮਨ ਨੂੰ ਖੁਰਾਕ ਮਿਲੀ ਆ, ਉਸ ਖੁਰਾਕ ਨੇ, ਦਵਾ ਨੇ ਸ਼ਾਂਤ ਕਰ ਦਿੱਤਾ। ਕਿਹਨੂੰ? ਸਾਡੀ ਰਸਨਾ ਨੂੰ ਪਵਿੱਤਰ ਕਰ ਦਿੱਤਾ। ਹੁਣ ਰਸਨਾ ਤਾਂ ਪਵਿੱਤਰ ਹੋ ਗਈ, ਹੁਣ ਕੀ ਹੋਵੇਗਾ? ਹੁਣ ਅੰਮ੍ਰਿਤਮਈ ਬਚਨ ਉੱਥੋਂ ਬਰਸਣਗੇ। ਤੁਸੀਂ ਨਾਮ ਅਭਿਆਸੀ ਦੇ ਕੋਲ ਬੈਠ ਕੇ ਦੇਖ ਲਓ, ਉਹ ਕਿਹੋ ਜਿਹੇ ਬਚਨ ਕਰੇਗਾ। ਉਹ ਮਾਲਕ ਦੀ ਵਿਚਾਰ ਕਰੇਗਾ, ਉਹ ਸਿਮਰਨ ਦੀਆਂ ਵਿਚਾਰਾਂ ਕਰੇਗਾ, ਉਹ ਸੱਚਖੰਡ ਦੀਆਂ ਗੱਲਾਂ ਕਰੇਗਾ, ਉਹ ਦਸਮ ਦੁਆਰ ਦੀਆਂ ਗੱਲਾਂ ਕਰੇਗਾ, ਸੰਸਾਰਿਕ ਵਿਚਾਰਾਂ ਨਹੀਂ ਕਰੇਗਾ। ਜੇ ਉਹ ਕਹਿੰਦਾ ਕਿ ਮੈਂ ਨਾਮ ਅਭਿਆਸੀ ਹਾਂ ਤੇ ਸੰਸਾਰਿਕ ਵਿਚਾਰਾਂ ਚੱਲਦੀਆਂ ਨੇ, ਮਾਲਕ ਦੀ ਕੋਈ ਵਿਚਾਰ ਨਹੀਂ, ਤਾਂ ਉਹ ਨਾਮ ਅਭਿਆਸੀ ਨਹੀਂ ਹੈ। ਬਸ ਇਸੇ ਤਰ੍ਹਾਂ ਹੁਣ ਕਹਿਣ ਦਾ ਭਾਵ ਇੱਕ ਇਹ ਜੋ ਮੇਨ ਪੁਆਇੰਟ ਸੀ ਆਪਾਂ ਸਮਝ ਲਿਆ ਕਿ ਜਦੋਂ ਸਾਡੇ ਮਨ ਦਾ ਸਹਿਜ ਬਣੇਗਾ, ਸਹਿਜ ਕਾਹਦੇ ਨਾਲ ਬਣੇਗਾ? ਵਾਹਿਗੁਰੂ, ਵਾਹਿਗੁਰੂ, ਇਹਦਾ ਪਿੱਛਾ ਕਰਨਾ ਆ। ਜੋ ਰਸਨਾ ਤੋਂ ਵਾਹੇ ਤੋਂ ਲੈ ਕੇ ਗੁਰੂ ਤੱਕ, ਰੂਹ, ਵਾਹਿਗੁਰੂ, ਜੋ ਰੂਹ ਆ, ਉੱਥੇ ਤੱਕਰ ਇਹ ਮਨ ਦੇ ਧਿਆਨ ਨੂੰ ਨਾਲ ਲੈ ਕੇ ਜਾਣਾ। ਜੇ ਮਨ ਨਾਲ ਜਾਣਾ ਗਿੱਝ ਗਿਆ ਤਾਂ ਵਿਚਾਰ ਘਟਣਗੇ, ਵਿਚਾਰ ਘਟਣਗੇ ਤਾਂ ਮਨ ਦਾ ਕੀ ਬਣੇਗਾ? ਸਹਿਜ ਬਣੇਗਾ।
ਯਕੀਨ ਮੰਨੋ, ਗੁਰਬਾਣੀ ਦੇ ਉੱਤੇ ਬਲੀਵ ਕਰ ਲਓ, ਯਕੀਨ ਕਰ ਲੈਣਾ ਚਾਹੀਦਾ ਆਪਾਂ ਨੂੰ। ਜੇ ਮਹਾਰਾਜ ਕਹਿੰਦੇ ਨੇ ਨਾ, ਸਹਿਜ ਆਨੰਦ ਹੋਆ ਵਡਭਾਗੀ। ਹੁਣ ਪਹਿਲਾਂ ਤਾਂ ਆਪਾਂ ਆਪਣੇ ਮਨ ਨੂੰ ਸਹਿਜ ਵਿੱਚ ਲਿਜਾਣਾ ਸਿੱਖਣਾ। ਸਿਮਰਨ ਕਰਦੇ ਕਰਦੇ ਸਾਡੇ ਮਨ ਦਾ ਜੇ ਸਹਿਜ ਬਣ ਗਿਆ, ਜੇ ਸਾਨੂੰ ਆਨੰਦ ਆ ਗਿਆ, ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਧੰਨਵਾਦ ਵਾਹਿਗੁਰੂ ਜੀ, ਤੁਸੀਂ ਇਸ ਮਨ ਦਾ ਸਹਿਜ ਬਣਾ ਦਿੱਤਾ। ਜਿੱਥੇ ਇਹ ਬਾਂਦਰ ਵਾਂਗੂ ਟੱਪਦਾ ਫਿਰਦਾ ਸੀ, ਹੁਣ ਸਹਿਜ ਬਣ ਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਅੰਮ੍ਰਿਤ ਰਸ ਦੀ ਮੰਗ ਵੀ ਰੱਖਣੀ ਆ ਕਿ ਸਾਨੂੰ ਵੀ ਉਹ ਖੁਰਾਕ ਦਿਓ ਜੋ ਤੁਸੀਂ ਆਪਣੇ ਬਾਕੀ ਦੇ ਬੱਚਿਆਂ ਨੂੰ ਦਿੰਦੇ ਆ। ਅੰਮ੍ਰਿਤ ਰਸ ਰਸਨਾ ਦੇ ਉੱਤੇ ਆਉਂਦੇ ਸਾਰ ਹੀ ਰਸਨਾ ਪਵਿੱਤਰ ਹੋਵੇਗੀ। ਇਸੇ ਤਰ੍ਹਾਂ ਆਪਣੇ ਕੰਨ, ਇਸੇ ਤਰ੍ਹਾਂ ਆਪਣੇ ਨੇਤਰ। ਜਦੋਂ ਇਹਨਾਂ ਤਿੰਨਾਂ ਪੁਆਇੰਟਾਂ ਦੇ ਉੱਤੇ ਅੰਮ੍ਰਿਤ ਰਸ ਨੇ ਆ ਕੇ ਅਸਰ ਕੀਤਾ ਜਾਂ ਅੰਮ੍ਰਿਤ ਰਸ ਆ ਗਿਆ, ਸਾਡੇ ਪੂਰੇ ਤਨ ਦੇ ਵਿੱਚ ਇਹਦਾ ਅਸਰ ਦਿਖਾਈ ਦੇਵੇਗਾ। ਇੱਥੋਂ ਤੱਕਰ ਨਾਮ ਅਭਿਆਸੀਆਂ ਦੀ ਚਾਲ ਵੀ ਬਦਲ ਜਾਂਦੀ ਆ। ਪਹਿਲਾ ਅਸਰ ਮਨ ਦੇ ਉੱਤੇ, ਫਿਰ ਤਨ ਦੇ ਉੱਤੇ। ਜਦੋਂ ਤਨ ਦੇ ਉੱਤੇ ਹੋ ਗਿਆ, ਫਿਰ ਆਲੇ ਦੁਆਲੇ ਦੀ ਵਾਈਬ੍ਰੇਸ਼ਨ ਵੀ ਉੱਦਾਂ ਦੀ ਬਣਦੀ ਆ, ਆਲੇ ਦੁਆਲੇ ਦਾ ਮਾਹੌਲ ਵੀ ਉੱਦਾਂ ਦਾ ਬਣਦਾ। ਬਸ ਲੋੜ ਆ ਸਾਨੂੰ ਸਵਾਸ ਗਰਾਸ ਸਿਮਰਨ ਕਰਨ ਦੀ। ਜਦੋਂ ਸਮਾਂ ਮਿਲਦਾ ਬੈਠ ਜਾਓ। ਇੱਥੇ ਕਈ ਜੀਵ ਇਹ ਕਹਿ ਦਿੰਦੇ ਕਿ ਸਾਡਾ ਸਿਰ ਭਾਰਾ ਹੁੰਦਾ। ਵਾਹਿਗੁਰੂ, ਆਪਾਂ ਆਪਣੀ ਜਿਹੜੀ ਆਪਣੀ ਮੱਤ ਆ ਨਾ, ਉਹਦੇ ਅਕੋਰਡਿੰਗ ਕਈ ਵਾਰੀ ਸਿਮਰਨ ਕਰਦੇ ਆ, ਤਾਂ ਕਰਕੇ ਸਾਡਾ ਸਿਰ ਭਾਰਾ ਹੋਣਾ ਸ਼ੁਰੂ ਹੋ ਜਾਂਦਾ। ਉਹ ਜਦੋਂ ਆਪਾਂ ਕੀ ਸੋਚਦੇ ਆ ਕਿ ਆਪਾਂ ਸਿਮਰਨ ਕਰਦੇ ਕਰਦੇ ਇੱਥੇ ਸਾਡੇ ਪ੍ਰਕਾਸ਼ ਹੋ ਜਾਣਾ, ਤੇ ਆਪਾਂ ਜੋ ਗੁਰੂ ਆ ਨਾ, ਉਹਨੂੰ ਇੱਥੇ ਮੱਥੇ ਦੇ ਵਿੱਚ ਜਾ ਕੇ ਠੋਕਦੇ ਆ, ਗੁਰੂ ਵਾਹਿਗੁਰੂ। ਜਦੋਂ ਆਪਾਂ ਨਿਰੰਤਰ ਇਸੇ ਤਰੀਕੇ ਅਭਿਆਸ ਕਰਦੇ ਆ, ਫਿਰ ਆਪਣਾ ਮੱਥਾ ਭਾਰੀ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿਵੇਂ ਕੋਈ ਦੱਸਣ ਵਾਲਾ ਜੀਵ ਦੱਸੇ ਸਹੀ ਤਰੀਕੇ ਦੇ ਨਾਲ, ਜਿਵੇਂ ਸੰਤ ਮਹਾਂਪੁਰਸ਼ ਦੱਸਦੇ ਨੇ, ਨਾਮ ਅਭਿਆਸੀ ਦੱਸਦੇ ਨੇ, ਗੁਰਮੁਖ ਪਿਆਰੇ ਦੱਸਦੇ ਨੇ, ਜਾਂ ਗੁਰੂ ਸਾਹਿਬ ਜੀ ਵਿਧੀ ਸਮਝਾਉਂਦੇ ਨੇ ਕਿ ਧੁਨ ਮੈਂ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਇਸ ਤਰੀਕੇ ਨਾਲ ਅਭਿਆਸ ਕਰਨ ਦੇ ਨਾਲ ਮੱਥਾ ਕਦੀ ਵੀ ਭਾਰਾ ਨਹੀਂ ਹੁੰਦਾ। ਬਾਕੀ ਇਹ ਵੀ ਹੋ ਸਕਦਾ ਕਿ ਸੁਰਤੀ ਹਮੇਸ਼ਾ ਹੀ ਆਪਣੀ ਥੱਲੇ ਰਹੀ ਹੈ ਤ੍ਰੈਗੁਣ ਮਾਇਆ ਦੇ ਵਿੱਚ, ਕਦੀ ਇਹ ਆਗਿਆ ਚੱਕਰ ਵੱਲ ਨੂੰ ਗਈ ਹੀ ਨਹੀਂ। ਤੇ ਸੁਰਤੀ ਜਦੋਂ ਉੱਥੇ ਨਵਾਂ ਨਵਾਂ ਜਾਣਾ ਸਿੱਖਦੀ ਆ, ਗਿੱਝਦੀ ਆ, ਤਾਂ ਥੋੜ੍ਹਾ ਥੋੜ੍ਹਾ ਮੱਥਾ ਭਾਰਾ ਹੁੰਦਾ ਆ, ਪਰ ਹਮੇਸ਼ਾ ਨਹੀਂ ਰਹਿੰਦਾ ਕਿ ਹਮੇਸ਼ਾ ਹੀ ਇੱਦਾਂ ਬਣਿਆ ਰਹਿੰਦਾ। ਧਿਆਨ ਹਮੇਸ਼ਾ ਆਪਾਂ ਆਪਣੀ ਧੁਨ ਦੇ ਵਿੱਚ ਹੀ ਰੱਖਣਾ। ਧੁਨ ਕਿਹੜੀ ਆ? ਦੋ ਤਰ੍ਹਾਂ ਦੀ ਪ੍ਰਗਟ। ਪਹਿਲੀ ਆਪਾਂ ਆਪ ਬਣਾਉਣੀ ਆ, ਵਾਹਿਗੁਰੂ। ਦੂਸਰੀ ਮਾਲਕ ਵੱਲੋਂ ਚੱਲਦੀ ਪਈ ਆ, ਇਹ ਬਣਾਉਣ ਦੀ ਲੋੜ ਨਹੀਂ ਹੈ। ਇੱਥੇ ਸਾਡਾ ਸਰੀਰ, ਜਦੋਂ ਆਪਾਂ ਦੂਸਰੀ ਧੁਨ ਨੂੰ ਸੁਣਨਾ ਹੈ ਨਾ, ਦੂਸਰੇ ਮੰਡਲਾਂ ਦੀ ਆਵਾਜ਼ ਨੂੰ, ਉੱਥੇ ਸਰੀਰ ਦਾ ਕੋਈ ਵੀ ਰੋਲ ਨਹੀਂ ਰਹਿ ਜਾਣਾ। ਬਸ ਮਨ ਜਾਗਰਤ ਅਵਸਥਾ ਦੇ ਵਿੱਚ। ਇੱਧਰੋਂ ਇੱਦਾਂ ਲੱਗਣਾ ਕਿ ਤਨ ਸਾਡਾ ਸੌਂ ਗਿਆ, ਕਿ ਜੀਵ ਸੁੱਤਾ ਪਿਆ ਆ, ਪਰ ਉੱਧਰੋਂ ਮਨ ਅੰਦਰੋਂ ਜਾਗ ਕੇ ਉਸ ਅਨਹਦ ਸ਼ਬਦਾਂ ਦੀ ਸੇਵਾ ਤੇ ਲੱਗਾ ਆ, ਭਗਤੀ ਤੇ ਲੱਗਾ ਆ।
ਉਧਰ ਮਨ ਵਪਾਰ ਕਰਦਾ ਆ, ਸੋਨੇ, ਹੀਰੇ, ਚਾਂਦੀਆਂ ਤੋਂ ਵੀ ਵੱਡਾ ਵਪਾਰ। ਮਾਲਕ ਨੇ ਕਿਹੜਾ, ਗੁਰੂ ਜੀ ਨੇ ਕਿਹੜਾ ਦੱਸਿਆ ਵਪਾਰ? ਉਹ ਹੈ ਜੀ ਨਾਮ ਦਾ ਵਪਾਰ। ਆਪਾਂ ਸਾਰੇ ਹੀ ਜੀਵ ਇੱਥੇ ਵਣਜ ਕਰਨ ਆਏ ਆ। ਕਾਹਦਾ ਵਣਜ? ਨਾਮ ਦਾ। ਨਾਮ ਦਾ ਜਿਹੜਾ ਧਨ ਆ ਨਾ, ਉਹ ਇੱਥੇ ਆਪਾਂ ਇਕੱਠਾ ਕਰਨ ਆਏ ਆ। ਹੁਣ ਕਈ ਜੀਵ ਪੁੱਛਣਗੇ ਕਿ ਨਾਮ ਦਾ ਧਨ ਇਕੱਠਾ ਕਿਵੇਂ ਹੋਵੇਗਾ, ਜਦ ਕਿ ਇਹ ਤਾਂ ਦਿਖਾਈ ਵੀ ਨਹੀਂ ਦਿੰਦਾ। ਮਾਲਕ ਨੇ ਜਿਹੜੇ ਸਾਨੂੰ ਸਵਾਸ ਦਿੱਤੇ ਨੇ, ਉਹਨਾਂ ਸਵਾਸਾਂ ਦੀ ਮੋਹਰ ਆਪਾਂ ਜਿੰਨੀ ਵਾਹਿਗੁਰੂ ਗੁਰਮੰਤਰ ਤੇ ਲਗਾਵਾਂਗੇ, ਓਨਾ ਹੀ ਨਾਮ ਦਾ ਧਨ ਇਕੱਠਾ ਹੋਊਗਾ। ਓਨੇ ਸਵਾਸ ਸਾਡੇ ਮਾਲਕ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਂਦੇ। ਤੇ ਜੇ ਸਹਿਜ ਧੁਨ ਸੁਣਾਈ ਦਿੰਦੀ ਆ, ਉਹਨੂੰ ਸੁਣਦੇ ਸੁਣਦੇ ਆਪਾਂ ਆਪਣਾ ਦਿਨ ਦਾ ਸਮਾਂ ਬਿਤਾਉਂਦੇ ਆ, ਕੰਮਕਾਰ ਕਰਦੇ ਹੋਏ, ਫਿਰ ਦਿਨ ਨੂੰ ਥੋੜ੍ਹਾ ਜਿਹਾ ਸੌਂ ਲੈਂਦੇ ਆ, ਆਰਾਮ ਕਰਦੇ ਆ, ਸਹਿਜ ਧੁਨ ਨੂੰ ਸੁਣ ਕੇ ਸੌਂਦੇ ਆ, ਉੱਠਦੇ ਆ, ਕੰਮਕਾਰ ਕਰਦੇ ਆ, ਪਰਿਵਾਰਾਂ ਵਿੱਚ ਵਿਚਰਦੇ ਆ, ਕੰਮ ਵਿੱਚ ਵਿਚਰਦੇ ਆ, ਤਾਂ ਉਹ ਆਪਣੇ ਸਵਾਸ ਮਾਲਕ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਂਦੇ ਆ।
ਸੰਗਤ ਜੀ, ਇਸ ਤਰੀਕੇ ਮਨ ਜਦੋਂ ਸਿਮਰਨ ਕਰਦਾ ਕਰਦਾ ਸਹਿਜ ਦੇ ਵਿੱਚ ਚਲਾ ਜਾਂਦਾ, ਤਾਂ ਉਹਨੂੰ ਅੰਮ੍ਰਿਤ ਰਸ ਮਾਲਕ ਵੱਲੋਂ ਦਿੱਤਾ ਜਾਂਦਾ। ਮਨ ਹਰ ਹਰ ਮੀਠਾ ਲਾਇਆ, ਇਹ ਮਾਲਕ ਆਪ ਦਿੰਦੇ ਨੇ ਤੇ ਇਹ ਬਹੁਤ ਵੱਡੀ ਕਿਰਪਾ ਹੈ, ਕੋਈ ਛੋਟੀ ਕਿਰਪਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।